ਅੰਮ੍ਰਿਤਧਾਰੀ ਲੜਕੀ ਨਾਲ ਬੱਸ ਵਿੱਚ ਬਦਸਲੂਕੀ ਕਰਨ ਅਤੇ ਗਲਤ ਸ਼ਬਦਾਵਲੀ ਵਰਤਣ ਵਾਲੇ ਪੁਲਿਸ ਦੇ ਏਐਸਆਈ ਦਾ ਵੀਡੀਓ ਵਾਇਰਲ ਹੋਣ ਤੋਂ ਬਾਅਦ ਜ਼ਿਲ੍ਹਾ ਸੰਗਰੂਰ ਪੁਲਿਸ ਨੇ ਦੋਸ਼ੀ ਏਐਸਆਈ ਦੀਦਾਰ ਸਿੰਘ ਖਿਲਾਫ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਦੀ ਪੁਸ਼ਟੀ ਖੁਦ ਦਿੜ੍ਹਬਾ ਦੇ ਡੀਐਸਪੀ ਯੋਗੇਸ਼ ਕੁਮਾਰ ਨੇ ਕੀਤੀ ਸੀ। ਤੁਹਾਨੂੰ ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਅੰਮ੍ਰਿਤਧਾਰੀ ਲੜਕੀ ਦੀ ਮਦਦ ਲਈ ਸਾਹਮਣੇ ਆਉਣ ਵਾਲੇ ਲੜਕੇ ਨੂੰ ਲਗਾਤਾਰ ਧਮਕਾਇਆ ਅਤੇ ਡਰਾਇਆ ਜਾ ਰਿਹਾ ਸੀ, ਜਿਸ ਦੇ ਚਲਦਿਆਂ ਹਰ ਕੋਈ ਉਸ ਲੜਕੇ ਦੀ ਪਿੱਠ ਤੇ ਆਣ ਖੜਾ ਹੋਇਆ, ਜਿਸ ਕਾਰਨ ਹੀ ਹੁਣ ਪੁਲਿਸ ਅਧਿਕਾਰੀ ਤੇ ਕੇਸ ਦਰਜ ਕੀਤਾ ਗਿਆ ਹੈ।
ਉਹਨਾਂ ਨੇ ਮੇਰੀ ਹੈਲਪ ਕੀਤੀ ਹੈ ਅਤੇ ਮੈਨੂੰ ਉਹਦੇ ਤੋਂ ਬਚਾਇਆ ਅਤੇ ਉਹਨਾਂ ਦੇ ਘਰ ਘੇਰਾ ਪਾ ਰੱਖਿਆ ਅਤੇ ਪੁਲਿਸ ਨੇ ਉਹ ਮੁੰਡੇ ਨੂੰ ਤੰਗ ਕਰ ਰਹੇ ਨੇ ਅਤੇ ਜਿਹੜਾ ਉਹ ਮੁਲਾਜ਼ਮ ਹੈ ਉਹਨੂੰ ਕੁਛ ਵੀ ਨਹੀਂ ਕੀਤਾ ਹੈਗਾ ਰੇਲਵੇ ਵਾਲੇ ਨੂੰ, ਉਹ ਆਪਦਾ ਪੂਰਾ ਸੇਫ ਹੈ, ਵਧੀਆ ਘਰੇ ਬੈਠਾ।
ਮੈਂ ਇਨਸਾਫ ਦਿਵਾਊਂਗਾ, ਉਹਨੂੰ ਸਸਪੈਂਡ ਨਹੀਂ ਕਰਾਉਣਾ ਹੈਗਾ, ਨੌਕਰੀ ਤੋਂ ਲਹਾਉਣਾ ਗਾ। ਮੁੰਡੇ 'ਤੇ ਕਾਰਵਾਈ ਨਹੀਂ ਹੋਣ ਦੇਣੀ, ਕੋਈ ਹੱਥ ਨਹੀਂ ਲਾਉਣ ਦਿੰਦਾ। ਲਿਖਤੀ ਰੂਪ ਦੇ ਵਿੱਚ ਇਹਨਾਂ ਤੋਂ ਲੈਣਾ ਹੈਗਾ। ਕੱਲ੍ਹ ਨੂੰ ਕੋਈ ਵੀ ਇਹਨਾਂ ਦੋਨਾਂ ਬੱਚਿਆਂ 'ਤੇ ਕਿਸੇ ਤਰ੍ਹਾਂ ਦੀ ਵੀ ਮਤਲਬ ਕੋਈ ਵੀ ਕਾਰਵਾਈ ਹੁੰਦੀ ਹੈਗੀ, ਕੱਲ੍ਹ ਨੂੰ ਕੋਈ ਵੀ ਤੰਗ ਪਰੇਸ਼ਾਨ ਕਰਦਾ ਹੈਗਾ, ਤਾਂ ਜ਼ਿੰਮੇਵਾਰ Punjab ਪੁਲਿਸ, Punjab ਸਰਕਾਰ ਹੋਊਗੀ।
ਸਾਨੂੰ ਕੰਪਲੇਂਟ ਰਿਸੀਵ ਹੋਈ ਸੀ ਔਨ twenty third, written complaint ਸੀਗੀ। ਉਹਦੇ ਬੇਸ ਤੇ ਅਸੀਂ ਐਫ ਆਈ ਆਰ ਰਜਿਸਟਰ ਹੋਈ ਸੀਗੀ ਜੀ, ਇੱਕ ਸੌ ਵੀਹ F I R number one twenty under section three fifty four and two ninety five A। ਤਾਂ ਉੱਤੇ ਜੀ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਸਟਾਰਟ ਹੋ ਗਈ ਜੀ ਐਂਡ ਅੱਜ ਉਹ ਜੋ ਅਕਿਊਜ਼ਡ ਹੈਗਾ, ਉਹਦੀ ਅਰੈਸਟ ਪੈ ਚੁੱਕੀ।
Bureau report, Punjab today.